ਵੇਟ ਟ੍ਰੈਡਮਿਲ ਤੱਕ ਇਹਨਾਂ ਨੇ ਰੱਖੀਆਂ ਹੋਈਆਂ ਕਿ ਆਪਾਂ ਬਿਲਕੁਲ ਸ਼ੌਕ ਦੇ ਨਾਲ ਮੱਲਾਂ ਨੂੰ ਤਿਆਰੀ ਕਰਾਉਣੀ ਆ। ਸਾਹਮਣੇ ਸਰਦਾਰ ਹਰਨੇਕ ਸਿੰਘ ਜੀ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਦੋ ਕਦਮ ਚੱਲ ਕੇ ਆਓ ਅਖਾੜੇ ਪਾਤਸ਼ਾਹ ਦੇ ਵਿੱਚ, ਬਹੁਤ ਧੰਨਵਾਦ ਹੋਊਗਾ। ਸਰਦਾਰ ਜਸਵੰਤ ਸਿੰਘ ਜੀ। ਬਹੁਤ ਹੀ ਵਧੀਆ ਚੱਲਦੀ ਹੋਈ ਗੋਰੇ ਤੇ ਜੋਤੇ ਦੇ ਵਿਚਕਾਰ ਕੁਸ਼ਤੀ ਮੇਰੇ ਵੀਰੋ। ਐ ਸਿੱਖੀ ਸਰੂਪ ਦੇ ਵਿੱਚ ਦੋਨੋਂ ਮੱਲ ਘੁਲਦੇ ਆ। ਦਰਸ਼ਕ ਵੀਰਾਂ ਨੂੰ ਸਤਿਕਾਰ ਬਖਸ਼ਿਆ। ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਨਿਵਾਰ ਪੰਡਿਤ ਦੀ ਕੁਸ਼ਤੀ ਮਸਕੀਨੀਏ ਪਹਿਲਵਾਨ ਦੇ ਨਾਲ ਕਰਵਾਈ ਤੇ ਮੱਲਾਂ ਨੂੰ ਸਤਿਕਾਰ ਬਖਸ਼ਿਆ। ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਸਕੀਨੀਏ ਪਹਿਲਵਾਨ ਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦਰਜ ਕਰ ਦਿੱਤਾ ਕਿ ਇਸ ਵਿੱਚ ਪੈਂਡੇ ਖਾਂ ਦੇ ਨਾਲ ਜ਼ੋਰ ਕੀਤਾ ਤੇ ਮੱਲਾਂ ਨੂੰ ਸਤਿਕਾਰ ਬਖਸ਼ਿਆ। ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਅਖਾੜਾ ਰਚਿਆ ਤੇ ਮੱਲਾਂ ਨੂੰ ਸਤਿਕਾਰ ਬਖਸ਼ਿਆ। ਉੱਪਰਲੇ ਪਾਸੇ ਜੋਤਾ ਆ ਗਿਆ ਮੇਰੇ ਵੀਰੋ, ਲਾ ਦਿਓ ਤਾੜੀਆਂ, ਥੋੜਾ ਤਾੜੀਆਂ ਲਾਓ ਉਹਨੂੰ ਬਾਬਿਆਂ ਦੀ ਸਹੁੰ। ਉੱਪਰਲੇ ਪਾਸੇ ਜੋਤਾ ਆ ਗਿਆ, ਐ ਕਹਿੰਦੇ ਸਰਦਾਰ ਦਿਆਲ ਸਿੰਘ ਦਾ ਦੋਹਤਾ। ਐਵੇਂ ਨਹੀਂ, ਇਹਦੀਆਂ ਮਾਮੀਆਂ ਸਭ ਤੱਕਦੀਆਂ ਕਿ ਅੱਜ ਸਾਡੇ ਦੋਹਤੇ ਦੀ ਕੁਸ਼ਤੀ ਚੱਲ ਰਹੀ ਆ। ਐ ਮੈਦਾਨ ਦੇ ਵਿੱਚ ਬਾਬਾ ਚਸ਼ਮਾ ਫਿਰ ਇਹ ਥਾਪੀਆਂ ਪੱਟਾਂ ਦੇ ਉੱਤੇ ਮਾਰਦਾ, ਪਤਾ ਲੱਗ ਜੂਗਾ ਜੇ ਤੋਲੇ ਹੋਏ ਭਾਰ। ਅੱਜ ਕੁਸ਼ਤੀ ਮੇਰੇ ਪੁੱਤ ਦੀ ਹੋ ਰਹੀ ਆ। ਬੜੀ ਮਾਣ ਵਾਲੀ ਗੱਲ ਆ ਕਿ ਤਿੰਨ ਪੁੱਤ ਭਲਵਾਨ ਬਣਾਏ ਤੇ ਤਿੰਨੇ ਸਿੱਖੀ ਸਰੂਪ ਦੇ ਵਿੱਚ ਘੁਲਦੇ ਆ। ਕਹਿੰਦੇ ਧਰਤੀ ਮੇਰੇ ਪੰਜਾਬ ਦੀ ਜਿਹਦੀ ਜੱਗ ਨਾਲੋਂ ਵੱਖਰੀ ਸ਼ਾਨ, ਇੱਥੇ ਵਸਦੇ ਪੁੱਤ ਪੰਜਾਬੀ ਨੇ ਜਿਨ੍ਹਾਂ ਦੀ ਹੈ ਵੱਖਰੀ ਪਹਿਚਾਣ। ਇਹ ਮਰਨੋਂ ਕਦੇ ਨਾ ਡਰਦੇ, ਲੜਦੇ ਵਿੱਚ ਮੈਦਾਨ, ਇਹਨਾਂ ਨੂੰ ਥਾਪਣਾ ਗੁਰੂ ਗੋਬਿੰਦ ਦੀ, ਰੱਖਦੇ ਸਦਾ ਸਿੱਖੀ ਦਾ ਮਾਣ। ਐ ਸਿੱਖੀ ਸਰੂਪ ਦੇ ਵਿੱਚ ਵੱਡੀ ਕੁਸ਼ਤੀ ਚੱਲ ਰਹੀ ਆ। ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ, ਸੋਭਾ ਸੁਣ ਕੇ ਦਾਖਲ ਮੈਂ ਆਣ ਹੋਇਆ, ਦੇਣੇ ਪੈਣਗੇ ਵੀਹ ਤੇ ਤੀਸ ਕੋਈ ਨਾ। ਕਾਇਮ ਜੱਗ ਤੇ ਤੂੰ ਐਸੀ ਮਿਸਾਲ ਕੀਤੀ ਜਿਹਦੀ ਦੁਨੀਆ ਵਿੱਚ ਕਰਦਾ ਰੀਸ ਕੋਈ ਨਾ। ਝਾਤੀ ਮਾਰੀ ਜਦੋਂ ਮੈਂ ਜਮਾਤ ਅੰਦਰ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸ਼ੀਸ਼ ਕੋਈ ਨਾ। ਝਾਤੀ ਮਾਰੀ ਜਦੋਂ ਮੈਂ ਜਮਾਤ ਅੰਦਰ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸ਼ੀਸ਼ ਕੋਈ ਨਾ। ਬਹੁਤ ਹੀ ਵਧੀਆ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ, ਇੱਕ ਪਾਸੇ ਗੋਰਾ ਪਹਿਲਵਾਨ, ਦੂਜੇ ਪਾਸੇ ਜੋਤਾ। ਉਹ ਮਾਰਦਾ ਤਾੜੀਆਂ, ਤਾੜੀਆਂ ਮਾਰ ਦਿਓ, ਖੁੱਲ ਕੇ ਤਾੜੀਆਂ ਮਾਰ ਦਿਓ। ਬੜੀ ਸ਼ਾਨਦਾਰ ਇੱਕ ਨੰਬਰ ਝੰਡੀ ਦੀ ਕੁਸ਼ਤੀ। ਉਧਰ ਸੋਨੂ ਭਾਜੀ ਖੁਸ਼ ਆ, ਕੋਈ ਇੱਕ ਨਹੀਂ ਦੋ ਦੋ ਗੁਰਜ ਦਿੱਤੇ ਜਾਣੇ ਸੋਨੂ ਭਾਜੀ ਵੱਲੋਂ, ਦੋ ਦੋ ਗੁਰਜ ਦਿੱਤੇ ਜਾਣੇ ਆ। ਅਗਲੇ ਸਾਲ ਸਾਡੇ ਸਤਿਕਾਰਯੋਗ ਡਾਕਟਰ ਬੱਲ ਸਾਹਿਬ ਔਰ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਪ੍ਰਦੁਮਨ ਸਿੰਘ ਜੀ, ਸਾਨੂੰ ਸਰਦਾਰ ਅਮਰ ਸਿੰਘ ਜੀ ਵੱਲੋਂ ਕਹਿੰਦੇ ਮੋਟਰਸਾਈਕਲ ਦਿੱਤਾ ਜਾਣਾ। ਅਗਲੇ ਸਾਲ ਜੇਤੂ ਪਹਿਲਵਾਨਾਂ ਨੂੰ ਸਾਲ ਮੋਟਰਸਾਈਕਲ ਵੀ ਜਿੱਤਣਾ ਆ। ਏਦਾਂ ਹੀ ਕੁਸ਼ਤੀ ਵੱਡਾ ਵੱਡੀ ਕੁਸ਼ਤੀ ਹੋਣੀ ਅਗਲੇ ਸਾਲ ਵੀ।
ਵਾਹ ਜੀ ਵਾਹ! ਕਹਿੰਦੇ ਹਰ ਇੱਕ ਨੂੰ ਮਾਣ ਹੁੰਦਾ ਮਾਰੀਆਂ ਥਾਪੀਆਂ ਡੰਡ ਕੱਢਿਆਂ ਦਾ, ਦੁਨੀਆ ਐਵੇਂ ਨਹੀਂ ਪੂਜਦੀ ਯੋਧਿਆਂ ਨੂੰ, ਨਾਂ ਲੈਂਦਾ ਨਹੀਂ ਕੋਈ ਮੈਦਾਨੋਂ ਭੱਜਿਆਂ ਦਾ। ਪੁੜਾਂ ਵਰਗੀਆਂ ਚੌੜੀਆਂ ਛਾਤੀਆਂ ਇੱਕ ਵੱਖਰੀ ਤਾਕਤ ਜਮਾ ਜਾਂਦੇ। ਗਿੱਧਾ, ਭੰਗੜਾ, ਕੁਸ਼ਤੀ ਸ਼ੌਂਕ ਹੈ ਪੰਜਾਬੀਆਂ ਦਾ, ਉਹ ਜਿੱਥੇ ਖੇਡਦੇ ਉੱਥੇ ਹੀ ਛਾ ਜਾਂਦੇ। ਗਿੱਧਾ, ਭੰਗੜਾ, ਕੁਸ਼ਤੀ ਸ਼ੌਂਕ ਹੈ ਪੰਜਾਬੀਆਂ ਦਾ, ਜਿੱਥੇ ਖੇਡਦੇ ਉੱਥੇ ਹੀ ਛਾ ਜਾਂਦੇ। ਬਹੁਤ ਹੀ ਵਧੀਆ ਸ਼ਾਨਦਾਰ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਜੋਤਾ, ਦੂਜੇ ਪਾਸੇ ਗੋਰਾ ਪਹਿਲਵਾਨ ਆ। ਬਹੁਤ ਸ਼ਾਨਦਾਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ। ਉਧਰ ਸਾਡੇ ਮੀਤੇ ਭਾਜੀ ਦੀ ਸੇਵਾ ਲਾਤੀ ਆ ਕਿ ਰੈਫਰੀ ਦੀ ਸੇਵਾ ਨਿਭਾਉਣੀ ਆ। ਤੇਰਾਂ ਮਿੰਟ ਦਾ ਸਮਾਂ ਬੀਤ ਚੁੱਕਾ। ਉਧਰ ਸਾਡਾ ਚੰਨੀ ਔਜਲਿਆਂ ਵਾਲਾ, ਵਿੱਕੀ ਭਵਾਨੀਪੁਰੀਆ ਐ ਲਾਈਵ ਤੱਕਦੇ ਆ ਗੋਬਿੰਦ ਲਾਈਵ ਦੇ ਉੱਤੇ। ਅੱਜ ਦਾ ਜੋ ਛਿੰਝ ਮੇਲਾ ਚੱਲ ਰਿਹਾ ਭੇਟਾਂ ਦੀ ਧਰਤੀ ਦੇ ਉੱਤੇ, ਲਾਈਵ ਤੱਕਦੇ ਚੰਨੀ ਭਾਜੀ ਹੁਣੀ, ਵਿੱਕੀ ਭਾਜੀ ਹੁਣੀ ਕਿ ਅਜੇ ਜੋਤੇ ਦੀ ਕੁਸ਼ਤੀ ਚੱਲ ਰਹੀ ਆ। ਐ ਬੈਠੇ ਕਹਿੰਦੇ ਪੱਬਾਂ ਭਾਰ ਹੋਏ ਬੈਠੇ ਆ ਕਿ ਜੋਤੇ ਦੀ ਕੁਸ਼ਤੀ ਚੱਲ ਰਹੀ ਆ, ਸਰਦਾਰ ਦਿਆਲ ਸਿੰਘ ਦੇ ਦੋਹਤੇ ਦੀ ਕੁਸ਼ਤੀ ਚੱਲ ਰਹੀ ਆ। ਬਹੁਤ ਸ਼ਾਨਦਾਰ ਚੋ ਕੁਸ਼ਤੀ। ਉਹ ਵਾਹ ਜਵਾਨਾ, ਹਾਲੇ ਤੱਕ ਕੁਝ ਨਹੀਂ ਹੋਇਆ। ਉਹ ਦੇਖੋ, ਉਹ ਦੇਖੋ, ਜੋਤਾ ਜਿੱਤ ਗਿਆ, ਜੋਤਾ ਜਿੱਤ ਗਿਆ। ਉਹ ਆ ਗਿਆ ਚੰਨੀ, ਉਹ ਹਰੇ ਰੰਗ ਦੀ ਬਨੈਣ ਪਾ ਕੇ ਲਾਈਵ ਕਿਤੇ ਲਾਗੇ ਬੰਨੇ ਬੈਠਾ ਦੇਖਦਾ ਸੀ। ਉਹ ਆ ਗਿਆ ਚੰਨੀ ਔਜਲਿਆਂ ਵਾਲਾ, ਉਹ ਆ ਗਿਆ ਚੰਨੀ ਔਜਲਿਆਂ ਵਾਲਾ, ਚੰਨੀ ਮੁਆ।